ਸੋਰਠ ਮਹੱਲਾ ਪੰਜਵਾ ਅਬ ਨਾਸੀ ਜੀ ਅਨਕੋ ਦਾਤਾ ਸਿਮਰਤ ਸਭ ਮਲ ਖੋਈ ਗੋਣ ਨਿਦਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ ਆ ਬਨਾਸੀ ਜੀ ਅਨਕੋ ਦਾਤਾ ਸਿਮਰਤ ਸਭ ਮਨ ਲਖੋਈ ਗੋਨਾ ਨਿਦਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗopal ਪ੍ਰਭ ਸੋਈ ਜਾ ਕੇ ਸਰਨ ਪਿਆ ਸੁਖ ਪਾਈਐ ਬਹੁੜ ਦੁਖ ਨਾ ਹੋਈ ਵੱਡੇ ਭਾਗੀ ਸਾਧ ਸੰਗਿ ਪ੍ਰਾਪਤ ਤਨ ਭੇਟਤ ਦਰਮਤ ਖੋਈ ਤਨ ਕੀ ਧੋਰ ਨਾਨਕ ਦਾਸ ਬਾਸ਼ੈ ਜਿਨ ਹਰ ਨਾਮ ਹਿਰਦੈ ਪਰੋਈ ਵੱਡੇ ਭਾਗੀ ਸਾਧ ਸੰਗਿ ਪ੍ਰਾਪਤ ਤੈਨ ਨ ਭੇਟ ਤ ਦੁਰਮਤ ਖੋਈ ਤੈਨ ਕੀ ਥੋਰ ਨਾਨਕ ਦਾਸ ਬਸਾਐ ਜਿਨ ਹਰ ਨਾਮ ਰਿਦੈ ਪਰੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ